ਨਸ਼ੇ ਨਾਲ ਭਗਵੰਤ ਮਾਨ ਦੀ ਲੋਕਾਂ ਦਾ ਏਕਾ ਜ਼ਿੰਦਾਬਾਦ। ਜ਼ਿੰਦਾਬਾਦ, ਜ਼ਿੰਦਾਬਾਦ। ਹੱਕ ਸੱਚ ਲਈ ਮੈਦਾਨ 'ਚ ਨਿੱਤਰੀਆਂ ਭੈਣਾਂ ਦਾ ਏਕਾ ਜ਼ਿੰਦਾਬਾਦ। ਜ਼ਿੰਦਾਬਾਦ, ਜ਼ਿੰਦਾਬਾਦ। ਗਰੀਬ ਭੈਣਾਂ ਸਿਰ ਚੜ੍ਹਿਆ ਕਰਜ਼ਾ ਮਾਫ਼ ਕਰੋ। ਮਾਫ਼ ਕਰੋ, ਮਾਫ਼ ਕਰੋ। ਗਰੀਬ ਭੈਣਾਂ ਸਿਰ ਚੜ੍ਹਿਆ ਕਰਜ਼ਾ ਮਾਫ਼ ਕਰੋ। ਮਾਫ਼ ਕਰੋ, ਮਾਫ਼ ਕਰੋ। ਗਰੀਬ ਭੈਣਾਂ ਸਿਰ ਚੜ੍ਹਿਆ ਕਰਜ਼ਾ ਮਾਫ਼ ਕਰਾ ਕੇ ਰਹਾਂਗੇ। 10 ਰੁਪਈਆ ਦਿਹਾੜੀ।
ਹਾਂਜੀ, ਮੈਂ ਕਾਮਰੇਡ ਬਲਬੀਰ ਸਿੰਘ ਮੂਦਲ, ਸੂਬਾ ਕਮੇਟੀ ਮੈਂਬਰ CPIML liberation. ਅੱਜ ਮਈ ਦਿਨ ਦੇ ਉੱਤੇ ਅਸੀਂ 1 ਮਈ ਦੇ ਸ਼ਹੀਦਾਂ ਨੂੰ ਸਲਾਮ ਕਰਨ ਵਾਸਤੇ ਇੱਥੇ ਇਕੱਤਰ ਹੋਏ ਹਾਂ। ਸਾਡੀ ਇੱਥੇ ਜੰਡਿਆਲਾ ਏਰੀਏ ਦੇ ਵਿੱਚੋਂ ਸਮੂਹ ਜਿਹੜੇ ਸਾਡੇ ਕਿਰਤੀ ਲੋਕ ਆ, ਅੱਜ ਇੱਥੇ ਇਸ ਥਾਂ ਤੇ ਇਕੱਤਰ ਹੋ ਕੇ ਔਰ ਅਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ ਤੇ ਇੱਕ ਅੱਜ ਦੇ ਦਿਨ ਦੇ ਉੱਤੇ ਪ੍ਰਣ ਕਰ ਰਹੇ ਹਾਂ ਕਿ ਜਿਹੜੇ ਹੱਕ ਹਕੂਕ ਮਜ਼ਦੂਰਾਂ ਨੂੰ ਜਿਹੜੇ ਉਹਨਾਂ ਲਏ ਸੀ, ਅੱਜ ਉਹਨਾਂ ਨੂੰ ਹਿੰਦੁਸਤਾਨ ਦੇ ਅੰਦਰ ਖਤਰਾ, ਕਿਉਂਕਿ ਜਿਹੜੀ ਸਾਡੀ ਫਾਸ਼ੀਵਾਦੀ ਸਰਕਾਰ ਆ, ਉਹ ਇਹਨਾਂ ਸਾਡੇ ਜਿਹੜੇ ਬਾਬਾ ਅੰਬੇਦਕਰ ਸਾਹਿਬ ਵੱਲੋਂ ਜਿਹੜੇ ਹੱਕ ਹਕੂਕ ਮਿਲੇ ਸੀ, ਉਹਨਾਂ ਨੂੰ ਖਤਮ ਕਰਨ ਤੇ ਤੁਲੀ ਆ। ਜੇ ਉਹਨਾਂ ਸੰਵਿਧਾਨ ਨੂੰ ਬਚਾਉਣਾ ਤੇ ਅੱਜ ਸਾਡੇ ਕਿਰਤੀ ਲੋਕਾਂ ਨੂੰ ਇੱਕ ਹੋ ਕੇ ਫਿਰਕੂ ਫਾਸ਼ੀਜ਼ਮ ਦਾ ਵਿਰੋਧ ਕਰਨਾ ਪਊਗਾ ਤੇ ਸਾਨੂੰ ਮੰਨ ਲਓ ਕਿ ਆਪਣੇ ਹੱਕਾਂ ਪ੍ਰਤੀ ਸੁਚੇਤ ਹੋ ਕੇ ਜਥੇਬੰਦ ਹੋਣਾ ਪਊਗਾ। ਇਹ ਸਾਡਾ ਪ੍ਰਣ ਹੈ ਜੀ। ਅੱਜ ਦੇ ਮਈ ਸ਼ਹੀਦਾਂ ਦੀ ਯਾਦ ਵਿੱਚ ਉਹਨਾਂ ਨੂੰ ਸਲਾਮ ਕਰ ਰਹੇ ਹਾਂ ਅੱਜ ਅਸੀਂ।
ਹਾਂਜੀ, ਮੈਂ ਕਾਮਰੇਡ ਨਿਰਮਲ ਸਿੰਘ ਛੱਜਲਵੱਡੀ। ਅੱਜ ਅਸੀਂ ਜੰਡਿਆਲਾ ਗੁਰੂ ਦੇ ਊਧਮ ਸਿੰਘ ਚੌਂਕ ਦੇ ਵਿੱਚ ਖੜ੍ਹੇ ਹਾਂ ਜੀ। ਅੱਜ ਅਸੀਂ ਸ਼ਹਿਰ ਦੇ ਵਿੱਚ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਮਾਰਚ ਕੱਢ ਕੇ ਆਏ ਹਾਂ, ਇੱਥੇ ਕਨਵੈਨਸ਼ਨ ਕੀਤੀ ਆ ਔਰ ਅੱਜ ਦਾ ਦਿਨ ਕਿਰਤੀ ਜਮਾਤ ਵਾਸਤੇ ਬਹੁਤ ਮਹਾਨ ਦਿਨ ਆ, ਕਿਉਂਕਿ 1886 ਦੇ ਵਿੱਚ ਇਹ 1 ਮਈ ਦੇ ਵਿੱਚ ਸ਼ਿਕਾਗੋ ਸ਼ਹਿਰ ਅਮਰੀਕਾ ਦਾ, ਉਹਦੇ ਵਿੱਚ ਮਜ਼ਦੂਰਾਂ ਦਾ ਬਹੁਤ ਵੱਡਾ ਇਕੱਠ ਹੋਇਆ ਸੀ, ਜਿਸ ਤੋਂ ਅਮਰੀਕਾ ਦੀ ਲੁਟੇਰੀ ਸਰਕਾਰ ਤੇ ਲੁਟੇਰਾ ਪ੍ਰਬੰਧ ਜਿਹੜਾ ਹਰਾਸ ਹੋ ਗਿਆ ਸੀ ਔਰ ਉਹਨਾਂ ਨੇ ਮਜ਼ਦੂਰਾਂ ਤੇ ਸਖਤੀ ਕੀਤੀ, ਜਿਹਦਾ ਵਿਰੋਧ ਕਰਨ ਲਈ 3 ਮਈ ਨੂੰ ਜਿਹੜਾ ਬਹੁਤ ਵੱਡਾ ਜਲਸਾ ਜਲੂਸ ਕੱਢਿਆ ਗਿਆ ਸ਼ਿਕਾਗੋ ਸ਼ਹਿਰ ਦੇ ਵਿੱਚ, ਜਿਹਦੇ ਤੇ ਗੋਲੀਆਂ ਚਲਾ ਕੇ ਅਮਰੀਕਾ ਦੀ ਜਾਬਰ ਸਰਕਾਰ ਨੇ ਛੇ ਸਾਥੀ ਜਿਹੜੇ ਸ਼ਹੀਦ ਕਰ ਦਿੱਤੇ। ਉਹਨਾਂ ਦਾ ਜ਼ਬਰਦਸਤ ਮੂੰਹ ਤੋੜਵਾਂ ਜਵਾਬ ਦੇਣ ਲਈ 4 ਮਈ 1886 ਨੂੰ ਇਸ ਤੋਂ ਵੀ ਵੱਡੇ ਜਿਹੜੇ ਆ ਉਹ ਕਾਫਲੇ ਸ਼ਿਕਾਗੋ ਸ਼ਹਿਰ ਦੇ ਵਿੱਚ ਜਿਹੜੇ ਉਹ ਕੱਢੇ ਗਏ ਤੇ ਉੱਥੇ ਬੰਬ ਚਲਾ ਕੇ, ਜਾਣ ਬੁੱਝ ਕੇ ਸਰਕਾਰ ਵੱਲੋਂ ਬੰਬ ਚਲਾ ਕੇ ਮਜ਼ਦੂਰ ਸਾਥੀਆਂ ਨੂੰ, ਜਿਹੜੇ ਆਗੂ ਸੀ, ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਗਿਆ। ਚਾਰ ਨੂੰ ਜਿਹੜੇ ਆ ਉਹ ਉਮਰ ਦਿੱਤੀ ਗਈ, ਫਾਂਸੀ ਦਿੱਤੀ ਗਈ, ਦੋ ਨੂੰ ਉਮਰ ਕੈਦ ਕੀਤੀ ਗਈ, ਇੱਕ ਜੇਲ੍ਹ 'ਚ ਗੁਜ਼ਰ ਗਿਆ। ਉਹਨਾਂ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਅੱਜ ਪੂਰੀ ਦੁਨੀਆ 1 ਮਈ ਨੂੰ ਯਾਦ ਕਰਦੀ ਆ, ਤਾਂ ਆਪਣੇ ਹੱਕਾਂ ਨੂੰ ਜਿਹੜਾ ਉਹ ਲੈਣ ਲਈ, ਜਾਬਰ ਸਰਕਾਰ ਦਾ ਮੂੰਹ ਭੰਨਣ ਲਈ ਜਿਹੜਾ ਉਹ ਅੱਜ ਦਾ ਦਿਨ ਮਨਾਉਂਦੇ ਆ। ਅਸੀਂ ਵੀ ਅੱਜ ਦਿਨ ਇਹ ਮਨਾਉਣ ਲਈ ਇੱਥੇ ਇਕੱਠੇ ਹੋਏ ਆ।